ਸਤਿ ਸ਼੍ਰੀ ਅਕਾਲ, Jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। ਇਸ ਟਾਈਮ ਮੌਜੂਦ ਹਾਂ ਜਲਾਲਾਬਾਦ ਦੇ ਸਿਟੀ ਥਾਣਾ ਦੇ ਵਿੱਚ, ਜਿੱਥੇ ਪੰਜਾਬ ਪੁਲਿਸ ਨੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ। ਇੱਕ ਗਰੋਹ ਦਾ ਪਰਦਾਫਾਸ਼ ਹੋਇਆ ਹੈ। ਇਹ ਗਰੋਹ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਤੇ ਬਾਅਦ ਵਿੱਚ ਪੈਸਿਆਂ ਦੀ ਡਿਮਾਂਡ ਕਰਦੇ ਸੀ। ਤਾਂ ਕੀ ਹੈ ਪੂਰਾ ਮਾਮਲਾ? ਸਾਡੇ ਨਾਲ ਮੌਜੂਦ ਨੇ ਜਲਾਲਾਬਾਦ ਦੇ ਡੀਐਸਪੀ, ਸੁਣੋ ਉਹਨਾਂ ਤੋਂ।
10 ਬੰਦਿਆਂ ਦਾ ਗੈਂਗ ਸੀ। ਪੰਜ ਇਹ 'ਚ ਲੇਡੀ ਸ਼ਾਮਲ ਨੇ ਤੇ ਪੰਜ ਇਹ 'ਚ ਬੰਦੇ ਸ਼ਾਮਲ ਨੇ। ਸੁਰਿੰਦਰ ਕੁਮਾਰ ਨਾਂ ਦੇ ਵਿਅਕਤੀ ਨੇ, ਜਿਹੜੇ ਆਪਣਾ ਇੱਥੇ ਦੇ ਆਪਣੇ ਬੱਗੇ ਕੀ ਉਤਾੜ ਦੇ ਰਹਿਣ ਵਾਲੇ ਨੇ ਜੀ, ਸਨ ਆਫ ਹਰੀ ਸਿੰਘ, ਉਹਨਾਂ ਨੂੰ ਇਹਨਾਂ ਨੇ ਬਲੈਕਮੇਲ ਕੀਤਾ। ਜੋਤਮ ਕੌਰ ਨਾਂ ਦੀ ਲੜਕੀ ਹੈ ਜਿਹੜੀ, ਜਿਹਨੇ honeytrap ਵਿੱਚ ਉਹਨੂੰ ਫਸਾਇਆ ਫੋਨ ਤੇ, ਫਿਰ ਉਹਨੂੰ ਫਸਾ ਕੇ ਆਪਣੇ ਜਾਲ 'ਚ ਤੇ ਮੱਖੂ ਕਿਤੇ ਉੱਥੇ ਬੁਲਾ ਕੇ ਉਹਨੂੰ ਕੋਲਡ ਡਰਿੰਕ ਪਿਲਾਇਆ। ਕੋਲਡ ਡਰਿੰਕ ਪਿਲਾ ਕੇ ਉਹਦੀਆਂ ਗਲਤ ਫੋਟੋਗ੍ਰਾਫੀ ਕਰਕੇ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਤੇ ਇਹਦੇ ਵਿੱਚ ਇਹ ਜੋਤਮ ਕੌਰ ਜਿਹੜੀ ਮੇਨ ਅਕਿਊਜ਼ਡ ਸੀ, ਨਾਲ ਇਹਦੇ ਸੀਗੀ ਆਪਣਾ ਇਹ ਹੈਗੀ ਹੈ ਡਾਟਰ ਆਫ ਮਨਜੀਤ ਸਿੰਘ, ਗੱਗ ਕਲਾਂ ਲੁਧਿਆਣੇ ਦੀ ਰਹਿਣ ਵਾਲੀ ਹੈ ਇਹ। ਤੇ ਇਹਦੇ ਨਾਲ ਇੱਕ ਆਪਣਾ ਜਸਵਿੰਦਰ ਕੌਰ, ਮਲਕੀਤ ਸਿੰਘ ਦੀ ਘਰ ਵਾਲੀ ਹੈ ਇਹ, ਇਹ ਵੀ ਇਹਦੇ ਨਾਲ ਸੀ ਜੋਤਮ ਕੌਰ ਦੇ, ਗੱਗ ਕਲਾਂ ਦੀ ਰਹਿਣ ਵਾਲੀ ਲੁਧਿਆਣੇ ਦੀ। ਤੇ ਸੁਨੀਤਾ ਕੌਰ, ਇੱਕ ਸੁਨੀਤਾ ਕੌਰ ਹੈ ਪਤਨੀ ਸ਼ਮਸ਼ੇਰ ਸਿੰਘ, ਇਹ ਟਿੱਬੀ ਰਾਈਆਂ, ਇਹ ਮੱਖੂ ਦੀ ਰਹਿਣ ਵਾਲੀ ਹੈ। ਇਹ ਇੱਕ ਕ੍ਰਿਸ਼ਨਾ ਰਾਣੀ ਪਤਨੀ ਮੱਖਣ ਸਿੰਘ, ਹੀਰੇ ਵਾਲਾ ਪਿੰਡ, ਇਹ ਸਾਡੇ ਸਦਰ ਥਾਣੇ 'ਚ ਪੈ ਜਾਂਦਾ। ਤੇ ਛਿੰਦੋ ਬਾਈ ਵਾਈਫ ਆਫ ਅੰਗਰੇਜ਼ ਸਿੰਘ, ਇਹ ਵੀ ਆਪਣਾ ਹੀਰੇ ਵਾਲੇ ਦੀ ਰਹਿਣ ਵਾਲੀ ਹੈ, ਥਾਣੇ ਸਦਰ ਆਪਣਾ ਜਲਾਲਾਬਾਦ ਦੀ। ਤੇ ਇਹਨਾਂ ਨਾਲ ਬੰਦੇ ਵੀ ਪੰਜ ਸ਼ਾਮਲ ਸੀਗੇ। ਅੰਗਰੇਜ਼ ਸਿੰਘ ਸਨ of Arjan Singh, ਚੱਕ ਮੋਚਨ ਵਾਲਾ, ਇਹ ਵੀ ਇਹ ਹੀਰੇ ਵਾਲੇ ਦਾ ਰਹਿਣ ਵਾਲਾ ਹੈ। ਤੇ ਸੁਖਚੈਨ ਸਿੰਘ ਸਨ of Chanan Singh, ਇਹ ਕੀੜਿਆਂ ਵਾਲੀ PS ਸਦਰ ਫਾਜ਼ਿਲਕਾ ਦਾ ਰਹਿਣ ਵਾਲਾ ਬੰਦਾ ਹੈ। ਗੋਬਿੰਦ ਸਿੰਘ ਸਨ of Harmandar Singh, ਇਹ ਵੀ ਕੀੜਿਆਂ ਵਾਲੀ ਦਾ ਰਹਿਣ ਵਾਲਾ ਹੈ। ਤੇ ਇੱਕ ਸਾਡਾ ਪੁਲਿਸ ਮੁਲਾਜ਼ਮ ਵੀ ਇਸ ਵਿੱਚ ਸ਼ਾਮਲ ਹੈ, ਅਮਨਦੀਪ ਸਿੰਘ। ਤੇ ਇਹਨਾਂ ਬੰਦਿਆਂ ਦੇ ਖਿਲਾਫ FIR ਦਰਜ ਹੋਈ ਹੈ। FIR number ਹੈਗਾ 117 ਡੇਟਡ 9/8/24। ਇਹ ਥ੍ਰੈਟਨਿੰਗ ਕਰਨਾ, ਐਕਸਟੋਰਸ਼ਨ 384 ਪਹਿਲਾਂ ਹੁੰਦੀ ਸੀ ਧਾਰਾ ਤੇ 120 ਬੀ। ਇਹ ਜਿਹੜੀ ਨਵੀਆਂ ਧਾਰਾਵਾਂ ਨੇ ਉਹ 351 ਜਿਮਨ 2, 308 ਜਿਮਨ 2 ਅਤੇ 61 ਜਿਮਨ 2 ਤਹਿਤ ਅਸੀਂ ਇਹਨਾਂ ਦੇ ਖਿਲਾਫ FIR ਦਰਜ ਕਰ ਲਈ ਹੈ।
ਸਰ, ਇਹ ਕਿਸ ਤਰੀਕੇ ਨਾਲ ਅੰਜਾਮ ਦਿੰਦੇ ਸੀ ਇਹ ਪੂਰੇ?
ਇਹ ਫੋਨ ਤੇ ਪਹਿਲਾਂ ਬੰਦੇ ਨੂੰ ਆਪਣੇ premjaal 'ਚ ਫਸਾਉਂਦੇ ਸੀ ਤੇ ਉਹ ਫਿਰ ਉੱਥੇ ਆਪਣਾ ਬੁਲਾ ਕੇ ਨਾਲ ਇਹ ਸਾਰਾ ਗੈਂਗ ਇਕੱਠਾ ਹੋ ਜਾਂਦਾ ਸੀ ਤੇ ਉਹਦੀ ਫਿਰ ਕਮਰੇ 'ਚ ਲਿਜਾ ਕੇ ਉਹਨੂੰ ਇਤਰਾਜ਼ਯੋਗ ਹਾਲਤ ਵਿੱਚ ਫੋਟੋਆਂ ਖਿੱਚਦੇ ਸੀ।
ਪੁਲਿਸ ਨੇ ਜੀ ਜਦੋਂ ਅਸੀਂ ਇਹਨਾਂ ਨਾਲ ਟਾਈ ਅਪ ਕਰ ਗਏ ਜੀ, ਸਾਡੇ ਅਸੀਂ ਪੈਸੇ ਦਿੱਤੇ ਸੀ ਤੇ ਪੁਲਿਸ ਨੇ ਰਸਤੇ 'ਚ ਇਹਨਾਂ ਨੂੰ ਫੜ ਲਿਆ ਜੀ।
ਤੁਸੀਂ ਲਿਖਤੀ ਰਾਜੀਨਾਮਾ ਕਰ ਰਹੇ ਸੀ ਇਹਨਾਂ ਨਾਲ?
ਅਸੀਂ ਮੰਨ ਲਓ ਸਾਡਾ ਅਜੇ ਉੱਥੇ ਲਿਖੀ ਰਿਹਾ ਸੀ ਪਰ ਹੋਇਆ ਨਹੀਂ ਸੀ ਜੀ। ਹਾਂਜੀ।
ਤੁਸੀਂ ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ ਸਾਰੇ ਮਾਮਲੇ?
ਪੁਲਿਸ ਦੀ ਕਾਰਗੁਜ਼ਾਰੀ ਬਹੁਤ ਵਧੀਆ ਜੀ, ਇਹਦੇ ਨਾਲ ਅਸੀਂ ਇਸ ਦੀ ਕਾਰਗੁਜ਼ਾਰੀ ਤੋਂ ਬਹੁਤ ਸੰਤੁਸ਼ਟ ਹਾਂ ਜੀ।
ਤੇ ਤੁਹਾਡੀ ਜੋ ਵੀਡੀਓ ਜੋ ਉਹਨਾਂ ਨੇ ਬਣਾਈ ਸੀ, ਉਹਦਾ ਕੋਈ ਵਾਇਰਲ ਤਾਂ ਨਹੀਂ ਉਹ ਵੀਡੀਓ ਕੋਈ?
ਉਹਨਾਂ ਨੇ ਅਜੇ ਤੱਕ ਤਾਂ ਵਾਇਰਲ ਨਹੀਂ ਕੀਤੀ, ਪਰ ਸਾਨੂੰ ਅਜੇ ਉਹਦਾ ਕੋਈ ਸਬੂਤ ਵੀ ਨਹੀਂ ਵਾਪਸੀ ਦਿੱਤਾ। ਮੇਰਾ ਮੋਬਾਈਲ ਵੀ ਨਹੀਂ ਮਿਲਿਆ ਜੀ, ਮੇਰੀ ਕੋਈ ਜੇ ਵੀਡੀਓ ਵਾਪਸੀ ਨਹੀਂ ਉਹਨਾਂ ਨੇ ਕੀਤੀ। ਮੇਰਾ ਆਧਾਰ ਕਾਰਡ ਜੋ ਮੇਰੇ ਗੱਡੀ ਦੇ ਵਿੱਚ ਡਾਕੂਮੈਂਟ ਸੀ ਜੀ, ਉਹ ਸਾਰੇ ਕੱਢ ਲਏ। ਕਾਰ ਦਾ ਹੈੱਡ ਸ਼ੀਸ਼ਾ ਤੋੜਤਾ। ਘੱਟੋ ਘੱਟ ਉਹ ਤਾਂ ਉੱਥੇ ਸਾਨੂੰ ਉਹਨਾਂ ਨੇ 5 ਘੰਟੇ ਪਿੰਡਾਂ ਦੇ ਵਿੱਚ ਘੱਟੋ ਘੱਟ 20 ਪਿੰਡਾਂ 'ਚ ਘੁਮਾਇਆ ਜੀ।
ਸਰ, ਜਿਹੜੀ ਤੁਹਾਡੀ ਪੇਮੈਂਟ ਗਈ ਹੋਈ ਹੈ, ਉਹਦੇ ਵਿੱਚੋਂ ਕੋਈ ਵਾਪਸ ਹੋਣ ਕੋਈ ਪੁਲਿਸ ਨੇ ਕਰਵਾਈ?
ਹਾਂਜੀ, ਉਹ ਜੀ ਹੁਣ ਮੰਨ ਲਓ ਅੱਜ ਪਰਚਾ ਪੁਲਿਸ ਨੇ ਕੀਤਾ ਤੇ ਪੁਲਿਸ ਉਹਦੇ ਤੇ ਕਾਰਵਾਈ ਕਰੇਗੀ ਜੀ। ਪੁਲਿਸ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਜੀ।
ਹੁਣ ਮੰਗ ਕੀ ਕਰਦੇ ਹੋ, ਅੱਗੇ ਕੀ ਹੋਣਾ ਚਾਹੀਦਾ?
ਅਸੀਂ ਇਹ ਮੰਗ ਇਹ ਕਰਦੇ ਹਾਂ ਜੀ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ ਤੇ ਇਸ ਤਰ੍ਹਾਂ ਦਾ ਹਾਦਸਾ ਜਿਹੜਾ ਵੀ ਮੰਨ ਲਓ ਕਿਸੇ ਨਾਲ ਨਾ ਹੋਵੇ। ਇਹ ਬਹੁਤ ਵੱਡਾ ਗੈਂਗ ਹੈ ਜੀ, ਇਹ ਬੜਾ ਫਾਜ਼ਿਲਕਾ, ਗੁਰੂਸਰ, ਜੀਰਾ, ਅੱਗੇ ਅੱਗੇ ਤੱਕ ਦੇ ਇਹਨਾਂ ਦੇ ਤਾਰਾਂ ਜੁੜੀਆਂ ਨੇ ਜੀ।
ਪੂਰੇ ਪੰਜਾਬ ਵਿੱਚ।
ਹੋਰ।
ਮੇਨ ਜਿਹੜੀ।